ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਨੇ? ਹਾਂਜੀ ਮਿੱਤਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਇਟਲੀ ਆਉਣਾ ਚਾਹੀਦਾ ਜਾਂ ਨਹੀਂ ਚਾਹੀਦਾ, ਜਾਂ ਇਟਲੀ ਆਉਣ ਲੱਗੇ ਆਪਾਂ ਨੂੰ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਆ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਹੁਣ ਇਟਲੀ ਦੇ ਪੇਪਰ ਖੁੱਲ੍ਹ ਚੁੱਕੇ ਆ, ਜਿਹਦੇ ਵਿੱਚ ਨੌ ਮਹੀਨੇ ਵਾਲੇ, ਸਾਲ ਵਾਲੇ ਡੋਮੈਸਟਿਕ ਪੇਪਰ ਵੀ ਖੁੱਲ੍ਹ ਚੁੱਕੇ ਆ। ਅਤੇ ਜਿਹਨੇ ਜਿਹਨੇ ਮੇਰੇ ਵੀਰਾਂ ਭੈਣਾਂ ਨੇ ਆਪਣੇ ਪੇਪਰ ਭਰਾਉਣੇ ਆ, ਉਹ ਆਪਣੇ ਏਜੰਟ ਨਾਲ ਕਿਹੜੀਆਂ ਕਿਹੜੀ ਗੱਲਾਂ ਦਾ ਧਿਆਨ ਰੱਖਣਾ, ਉਹ ਤੁਹਾਨੂੰ ਅੱਜ ਆਪਾਂ ਦੱਸਾਂਗੇ। ਪੇਪਰ ਭਰਨ ਤੋਂ ਪਹਿਲਾਂ ਏਜੰਟ ਨਾਲ ਸਿੱਧੀ ਗੱਲ ਕਰੋ ਕਿ ਕਿੱਟ ਜਮ੍ਹਾਂ ਕਰਵਾ ਕੇ ਦੇਵੇ ਅਤੇ ਨਾਲ I D ਲੈ ਕੇ ਦੇਵੇ, ਜਿਹਨੂੰ ਕਹਿੰਦੇ ਆ ਇਟਲੀ 'ਚ ਸਜੋਨੋ। ਜੇ ਆਪਣੇ ਕੋਲ ਸਜੋਨੋ ਹੋਊਗੀ ਤਾਂ ਆਪਣੇ ਇਟਲੀ 'ਚ ਵੈਲਿਊ ਆ, ਆਪਾਂ ਕੰਮ ਕਰ ਸਕਦੇ ਆ, ਆਪਾਂ ਨੂੰ ਰਿਹਾਇਸ਼ ਵਧੀਆ ਮਿਲ ਸਕਦੀ ਆ, ਫੈਕਟਰੀਆਂ 'ਚ ਕੰਮ ਮਿਲ ਸਕਦਾ ਆ। ਜੇ ਆਪਣੇ ਕੋਲ ਸਜੋਨੋ ਨਹੀਂ ਹੈਗੀ ਜਾਂ ਆਪਣੇ ਆਪਣੀ ਕਿੱਟ ਮਾਲਕ ਨਹੀਂ ਜਮ੍ਹਾਂ ਕਰਾਉਂਦਾ, ਅਤੇ ਆਪਾਂ ਇੱਥੇ ਅਨਲੀਗਲ ਰਹਿ ਸਕਦੇ, ਕਿਉਂਕਿ ਹੁਣ ਇਟਲੀ 'ਚ ਵੀ ਡਿਪੋਰਟ ਕਰਨਾ ਸ਼ੁਰੂ ਕਰ ਦਿੱਤਾ ਆ। ਜਿਵੇਂ ਕਿ ਯੂ ਐਸ ਏ, ਕੈਨੇਡਾ 'ਚ ਅੱਜ ਕੱਲ੍ਹ ਤੁਸੀਂ ਜਾਣਦੇ ਹੋ ਚੱਲ ਰਿਹਾ ਆ ਡਿਪੋਰਟ ਕਰਨਾ। ਇਸ ਲਈ ਪਹਿਲਾਂ ਆਪਣੇ ਪੇਪਰ ਭਰਾਉਣ ਤੋਂ ਪਹਿਲਾਂ ਆਪਣੇ ਏਜੰਟ ਤੋਂ ਜਾਂ ਆਪਣੇ ਕਿਸੇ ਵੀ ਰਿਸ਼ਤੇਦਾਰ ਤੋਂ, ਜੇ ਤੁਸੀਂ ਪੇਪਰ ਭਰਾਉਣੇ ਆ, ਉਹਨਾਂ ਨਾਲ ਗੱਲ ਕਰੋ ਕਿ ਕਿੱਟ ਜਮ੍ਹਾਂ ਕਰਾ ਕੇ ਦੇਵੇ ਅਤੇ ਸਜੋਨੋ ਲੈ ਕੇ ਦੇਵੇ, ਠੀਕ ਨਹੀਂ। ਅਤੇ ਦੂਜੀ ਗੱਲ ਹੈ, ਇਟਲੀ ਆਉਣ ਲੱਗੇ ਕੋਈ ਕੰਮ ਸਿੱਖ ਕੇ ਜ਼ਰੂਰ ਆਓ, ਜਿਵੇਂ ਹੇਅਰ ਕਟਿੰਗ ਦਾ ਜਾਂ ਕੁਕਿੰਗ ਦਾ, ਜਾਂ ਕਿਸੇ ਨੂੰ ਗੱਡੀ ਚਲਾਉਣੀ ਆਉਂਦੀ ਹੋਵੇ, ਜਾਂ ਕਾਰਪੈਂਟਰ ਦਾ ਕੰਮ ਇੱਥੇ ਬਹੁਤ ਚੱਲਦਾ ਆ, ਇਲੈਕਟ੍ਰੀਸ਼ਨ ਦਾ, ਵੈਲਡਿੰਗ ਦਾ ਕੰਮ 'ਚ ਬਹੁਤ ਪੈਸਾ ਆ। ਅਤੇ ਐਂਟਰੀ 'ਤੇ ਆਉਣ ਦੀ ਗਲਤੀ ਨਾ ਕਰੋ, ਕਿਉਂਕਿ ਜਿਹੜੇ ਮੇਰੇ ਵੀਰ ਇੱਥੇ ਹੁਣ ਤੱਕ ਐਂਟਰੀ 'ਤੇ ਆਏ ਆ, ਉਹ ਹਜੇ ਵੀ ਧੱਕੇ ਖਾ ਰਹੇ ਆ। ਇਮੀਗ੍ਰੇਸ਼ਨ ਓਪਨ ਦਾ ਵੇਟ ਕਰ ਰਹੇ, ਪਰ ਹਾਲੇ ਤੱਕ ਇਮੀਗ੍ਰੇਸ਼ਨ ਓਪਨ ਨਹੀਂ ਹੋਈ। ਦੋ ਹਜ਼ਾਰ ਪੱਚੀ ਦੇ ਸਟਾਰਟਿੰਗ 'ਚ ਰੌਲਾ ਪਿਆ ਸੀਗਾ ਕਿ ਇਮੀਗ੍ਰੇਸ਼ਨ ਓਪਨ ਹੋਇਆ ਨਹੀਂ ਆ, ਬਟ ਹਜੇ ਵੀ ਕੋਈ ਅਫੀਸ਼ੀਅਲ ਨਿਊਜ਼ ਨਹੀਂ ਆਈ ਹੈਗੀ। ਅਤੇ ਇਸ ਲਈ ਪਹਿਲਾਂ ਹੀ ਤੁਸੀਂ ਇੰਡੀਆ ਤੋਂ ਜਾਂ ਜੱਦੀ ਜਿਹੜੀ ਤੁਸੀਂ ਕੰਟਰੀ ਤੋਂ ਇਟਲੀ ਸ਼ਿਫਟ ਹੋਣਾ ਆ, ਤੁਸੀਂ ਆਪਣੇ ਏਜੰਟ ਨਾਲ ਇਹ ਗੱਲਾਂ ਜ਼ਰੂਰ ਕਰਕੇ ਆਓ ਕਿ ਸਾਡੀ ਕਿੱਟ ਜਮ੍ਹਾਂ ਕਰਵਾ ਕੇ ਦੇਵੇ ਅਤੇ ਸਜੋਨੋ ਲੈ ਕੇ ਦੇਵੇ, ਬਸ। ਬਾਕੀ ਹੋਰ ਇਟਲੀ ਆਓ, ਵਧੀਆ ਕੰਟਰੀ ਆ, ਵਧੀਆ ਪੈਸਾ ਕਮਾਓ ਅਤੇ ਬਸ ਕਿੱਟ ਦੀ ਗੱਲ ਜ਼ਰੂਰ ਕਰਕੇ ਆਇਓ, ਕਿਉਂਕਿ ਕਿੱਟ ਬਿਨਾਂ ਇੱਥੇ ਕਈ ਬੰਦੇ ਰੁਲਦੇ ਦੇਖੇ ਆ, ਕੰਮਾਂ ਕਾਰਾਂ ਤੋਂ ਨਹੀਂ ਬੰਦੇ, ਕੱਚੇ ਰਹਿਣਾ ਪੈਂਦਾ ਆ, ਇੰਡੀਆ ਆ ਨਹੀਂ ਸਕਦੇ। ਜੇ ਇੰਡੀਆ ਕੋਈ ਪ੍ਰੋਬਲਮ ਹੋਵੇ, ਐਮਰਜੈਂਸੀ ਪੈ ਜਾਵੇ, ਤਾਂ ਬੰਦਾ ਇੰਡੀਆ ਨਹੀਂ ਜਾ ਸਕਦਾ। ਬਹੁਤ ਧੱਕੇ ਇਹ ਤਾਂ ਆਪਾਂ ਨੂੰ ਪੈਂਦੇ, ਇੱਥੇ ਕੋਈ ਨਹੀਂ ਪੁੱਛਦਾ ਹੈਗਾ, ਬੇਗਾਨੇ ਦੇਸ਼ਾਂ 'ਚ ਕੋਈ ਨਹੀਂ ਪੁੱਛਦਾ। ਇਸ ਲਈ ਆਪਣੇ ਏਜੰਟ ਨਾਲ ਸਜੋਨੋ ਦੀ ਗੱਲ ਕਰਕੇ ਹੀ ਆਇਓ। ਅਤੇ ਹਜੇ ਤੱਕ ਜਿੰਨੀ ਮੇਰੇ ਭੈਣ ਭਰਾਵਾਂ ਨੇ ਮੇਰਾ YouTube channel subscribe ਨਹੀਂ ਕੀਤਾ, ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਓ ਅਤੇ ਇਟਲੀ ਨਾਲ ਹੋਰ ਜੁੜੀਆਂ ਖਬਰਾਂ ਤੁਹਾਨੂੰ ਇਸ ਚੈਨਲ 'ਤੇ ਮਿਲਦੀਆਂ ਰਹੂੰਗੀਆਂ। ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ 'ਤੇ ਕਲਿੱਕ ਜ਼ਰੂਰ ਕਰ ਦਿਓ ਅਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਓਕੇ ਜੀ, ਧੰਨਵਾਦ।